ਪੰਜਾਬ ਸਰਕਾਰ ਵੱਲੋਂ ਜ਼ੁਰਮ ਦੇ ਖਿਲਾਫ਼ ਸਖ਼ਤ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਸੂਦਾਨੀਜ਼ ਨੈਸ਼ਨਲ ਦੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ ਹੈ। ਕੱਲ੍ਹ ਸਵੇਰੇ 15 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੇੜੂ ਪਿੰਡ ਦੇ ਵਿੱਚ ਕੁਝ ਮੁੰਡਿਆਂ ਦੇ ਗਰੁੱਪਸ ਨੇ ਆਪਸ 'ਚ ਲੜਾਈ ਹੋਈ ਹੈ ਤੇ ਲੜਾਈ ਦੇ ਦੌਰਾਨ ਇੱਕ ਸੂਦਾਨੀਜ਼ ਨੈਸ਼ਨਲ ਦੀ ਜਿਹੜੀ ਮੌਤ ਹੋਈ ਹੈ। ਇਮੀਡੀਏਟਲੀ ਕਾਰਵਾਈ ਕਰਦੇ ਹੋਏ FIR ਜਿਹੜੀ ਸਤਨਾਮਪੁਰੇ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ under sections of murder, attempt to murder and rioting। Immediately ਵੱਖ-ਵੱਖ ਜਿਹੜੀ ਟੀਮਾਂ, SP Phagwara, DSP Phagwara, incharge CIA Phagwara, SHO Satnampura ਅਤੇ ਇੰਚਾਰਜ ਮੇੜੂ ਚੌਂਕੀ, ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਹਰ ਪੱਖੋਂ ਜਿਹੜੀ ਤਫਤੀਸ਼ ਨੂੰ ਸ਼ੁਰੂ ਕੀਤਾ ਗਿਆ। ਹਿਊਮਨ ਇੰਟੈਲੀਜੈਂਸ ਇਕੱਠੀ ਕੀਤੀ ਗਈ, CCTV footage ਖੰਗਾਲੀਆਂ ਗਈਆਂ। ਸਾਨੂੰ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਹੈਗੇ ਆ, ਉਹ ਇੱਕ ਬੋਲੈਰੋ ਗੱਡੀ 'ਚ ਬਹਿ ਕੇ ਹਿਮਾਚਲ ਵਾਲੇ ਪਾਸੇ ਜਾ ਰਹੇ ਹਨ। ਇੱਕ ਤੇ ਤੁਰੰਤ ਕਾਰਵਾਈ ਕਰਦੇ ਹੋਏ ਹਿਮਾਚਲ ਪ੍ਰਦੇਸ਼ ਦੇ ਵੱਖ-ਵੱਖ ਜ਼ਿਲ੍ਹੇ ਨਾਲ ਤਾਲਮੇਲ ਕੀਤਾ ਗਿਆ ਤੇ ਸਾਡੇ ਵੱਲੋਂ ਵੀ ਵੱਖ-ਵੱਖ ਤਫਤੀਸ਼ੀ ਟੀਮਾਂ ਜਿਹੜੀਆਂ ਉਹਨਾਂ ਦੇ ਪਿੱਛੇ ਭੇਜੀਆਂ ਗਈਆਂ। ਅੰਤ ਵਿੱਚ ਜਿਹੜਾ ਛੇ ਦੋਸ਼ੀ ਹੈਗੇ ਆ, ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਦੇ ਮੰਡੀ ਸ਼ਹਿਰ ਦੇ ਲਾਗਿਓਂ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਜਿਹੜੀ ਗੱਡੀ 'ਚ ਉਹ ਭੱਜੇ ਸੀ, ਬੋਲੈਰੋ ਗੱਡੀ, ਉਹਨੂੰ ਵੀ ਅਸੀਂ ਰਿਕਵਰ ਕੀਤਾ ਗਿਆ। ਗ੍ਰਿਫਤਾਰ ਕੀਤੇ ਦੋਸ਼ੀਆਂ ਦਾ ਨਾਂ ਅਭੇ ਰਾਜ। ਅਭੇ ਰਾਜ ਜਿਹੜਾ ਮੁੱਖ ਦੋਸ਼ੀ ਹੈਗਾ ਹੈ, ਜਿਹਨੇ ਤੇਜ਼ਧਾਰ ਹਥਿਆਰ ਨਾਲ ਵਾਰ ਕਰਕੇ ਸੂਦਾਨੀਜ਼ ਨੈਸ਼ਨਲ ਅਹਿਮਦ ਮੁਹੰਮਦ ਬੜਾ ਬਾਲਾ ਯੂਸਫ, ਇਹਦਾ ਕਤਲ ਕੀਤਾ ਸੀ। ਇਹਦੇ ਨਾਲ ਅਮਰ ਪ੍ਰਤਾਪ, ਯਸ਼ਵਰਧਨ, ਵਿਕਾਸ ਬਾਵਾ, ਮੁਹੰਮਦ ਸ਼ੋਏਬ ਅਤੇ ਆਦਿੱਤਿਆ ਗਰਗ, ਇਹਨਾਂ ਨੂੰ ਵੀ ਮੌਕੇ ਤੋਂ ਅਰੈਸਟ ਕੀਤਾ ਗਿਆ ਹੈ। ਜਿਹੜਾ ਵਾਰਦਾਤ ਦੇ ਵਿੱਚ ਦਾਤਰ ਵਰਤਿਆ ਗਿਆ ਸੀ ਕਤਲ ਕਰਨ ਲਈ, ਉਹ ਵੀ ਰਿਕਵਰ ਹੋਇਆ ਤੇ ਬੋਲੈਰੋ ਗੱਡੀ ਵੀ ਰਿਕਵਰ ਹੋਈ ਹੈ। ਜਿਹੜੀ ਇਹ ਗੁੱਥੀ ਹੈਗੀ ਹੈ, ਕਪੂਰਥਲਾ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ 12 ਘੰਟੇ ਦੇ ਵਿੱਚ ਜਿਹੜੀ ਸੁਲਝਾ ਲਈ ਗਈ ਹੈਗੀ ਹੈ। ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ 5 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈਗਾ। ਸਾਨੂੰ ਉਮੀਦ ਹੈ ਕਿ ਪ੍ਰੋਪਰ ਇਹਦੀ ਤਫਤੀਸ਼ ਕਰਕੇ ਜਿਹੜੇ ਬਣਦੇ ਦੋਸ਼ੀ ਹੈਗੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਕਰਾਵਾਂਗੇ।
ਸਰ, ਪ੍ਰਾਇਮਰੀ ਤੌਰ ਤੇ।